ਗੁਰੂ ਪਿਆਰਿਓ, ਕਿਹੜੀ ਜੀਵ ਇਸਤਰੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ? ਇਸ ਸਵਾਲ ਦਾ ਜਵਾਬ ਗੁਰੂ ਜੀ ਤ੍ਰਿਢੰਗ ਤੇ ਬਖਸ਼ਿਸ਼ ਕਰਦੇ ਹਨ। ਡੂੰਗਰ ਦੇਖ ਡਰਾਵਣੋ ਪਈਅੜੇ ਡਰੀਆਸ। ਇੱਕ ਪਾਸੇ ਸੰਸਾਰ ਸਮੁੰਦਰ ਹੈ, ਦੂਜੇ ਪਾਸੇ ਇਸ ਵਿੱਚੋਂ ਪਾਰ ਲੰਘਣ ਲਈ ਗੁਰਮੁਖਾਂ ਵਾਲਾ ਰਸਤਾ, ਪਰ ਆਤਮਿਕ ਜੀਵਨ ਵਾਲਾ ਉਹ ਰਸਤਾ ਪਹਾੜੀ ਰਸਤਾ ਹੈ। ਆਤਮਿਕ ਜੀਵਨ ਦੀ ਸਿਖਰ 'ਤੇ ਪਹੁੰਚਣਾ ਹੈ, ਮਾਨੋ ਇੱਕ ਬੜੇ ਉੱਚੇ ਡਰਾਉਣੇ ਪਹਾੜ ਉੱਤੇ ਚੜ੍ਹਨਾ ਹੈ। ਉਸ ਡਰਾਉਣੇ ਪਹਾੜ ਨੂੰ ਦੇਖ ਕੇ ਪੇਕੇ ਘਰ ਵਿੱਚ ਮਾਂ ਪਿਓ, ਭੈਣ ਭਰਾਵਾਂ ਆਦਿਕ ਦੇ ਮੋਹ ਵਿੱਚ ਗਰਸੀ ਜੀਵ ਇਸਤਰੀ ਡਰ ਗਈ ਕਿ ਇਸ ਪਹਾੜ ਉੱਤੇ ਚੜ੍ਹਿਆ ਨਹੀਂ ਜਾ ਸਕਦਾ, ਜਗਤ ਦਾ ਮੋਹ ਦੂਰ ਨਹੀਂ ਕੀਤਾ ਜਾ ਸਕਦਾ, ਆਪਾ ਵਾਰਿਆ ਨਹੀਂ ਜਾ ਸਕਦਾ। ਊਚੋ ਪਰਬਤ ਗਾਖੜੋ ਨਾ ਪੌੜੀ ਤਿਸ ਤਾਸ, ਨਾ ਪੌੜੀ ਤਿਤ ਤਾਸ। ਆਤਮਿਕ ਜੀਵਨ ਦੇ ਸਿਖਰ 'ਤੇ ਅੱਪੜਨਾ ਮਾਨੋ ਬੜਾ ਉੱਚਾ ਤੇ ਡਰਾਉਣਾ ਪਹਾੜ ਹੈ। ਉਸ ਪਹਾੜ 'ਤੇ ਚੜ੍ਹਨ ਲਈ ਉਸ ਜੀਵ ਇਸਤਰੀ ਦੇ ਪਾਸ ਕੋਈ ਪੌੜੀ ਵੀ ਨਹੀਂ ਹੈ। ਗੁਰਮੁਖ ਅੰਤਰ ਜਾਣਿਆ ਗੁਰ ਮੇਲੀ ਤਰੀਆਸ। ਗੁਰੂ ਦੇ ਸਨਮੁਖ ਰਹਿਣ ਵਾਲੀ ਜਿਸ ਜੀਵ ਇਸਤਰੀ ਨੂੰ ਗੁਰੂ ਨੇ ਪ੍ਰਭੂ ਚਰਨਾਂ ਵਿੱਚ ਮਿਲਾ ਲਿਆ, ਉਸ ਨੇ ਆਪਣੇ ਅੰਦਰ ਹੀ ਵਸਦੇ ਪ੍ਰਭੂ ਨੂੰ ਪਛਾਣ ਲਿਆ ਅਤੇ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ। ਗੁਰੂ ਪਿਆਰਿਓ, ਉਹ ਜੀਵ ਇਸਤਰੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ ਜਿਸ ਨੂੰ ਗੁਰੂ ਨੇ ਆਪ ਮਿਹਰ ਕਰਕੇ ਪ੍ਰਭੂ ਚਰਨਾਂ ਨਾਲ ਮਿਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।